ਸਿਮਰਨ ਧਾਲੀਵਾਲ ਜੀ ਦੀ ਕਹਾਣੀ ਸੂਹੇ ਰੰਗ ਮੁਹੱਬਤਾਂ ਦੇ। ਮੀਤ ਅਜੇ ਤੱਕ ਨਹੀਂ ਉੱਠਿਆ। ਸ਼ਾਮ ਦੇ 6 ਵੱਜਣ ਵਾਲੇ ਨੇ। ਇੱਕ ਪਲ ਲਈ ਸੋਚਿਆ ਜਾ ਕੇ ਉਠਾਵਾਂ, ਇਹ ਕਿਹੜਾ ਟੈਮ ਹੈ ਸੌਣ ਦਾ, ਫਿਰ ਅੱਧੀ ਰਾਤ ਤੱਕ ਪਾਸੇ ਮਾਰਦਾ ਰਹੇਗਾ। ਫਿਰ ਅਗਲੇ ਹੀ ਪਲ ਲੱਗਿਆ, ਪਿਆ ਰਹਿਣ ਦਿਆਂ, ਉੱਠ ਕੇ ਕਿਹੜਾ ਇਹਨੇ। ਅੱਜ-ਕੱਲ੍ਹ ਕੁਝ ਵੀ ਬੁਰਾ ਨਹੀਂ ਲੱਗਦਾ। ਸੋਚਦੀ ਹਾਂ, ਜੋ ਹੈ ਬਸ ਠੀਕ ਹੈ। ਹੁਣ ਜਿਵੇਂ ਥੱਕ ਗਈ ਹੋਵਾਂ। ਕਦੀ ਕਿਸੇ ਪਲ ਤਰਸ ਭਾਵ ਪੈਦਾ ਹੋਣ ਲੱਗਦਾ ਹੈ ਮੀਤ ਲਈ। ਸੋਚਦੀ ਹਾਂ, ਬਸ ਜੀ ਲਏ ਉਹ ਆਪਣੀ ਮਰਜ਼ੀ ਨਾਲ। ਮੈਂ ਵੀ ਬਹੁਤੀ ਵਾਰ ਘਰੇ ਲੇਟ ਹੀ ਮੁੜਦੀ ਹਾਂ। ਸਕੂਲ ਤੋਂ ਸਿੱਧਾ ਦਿਸ਼ਾ ਸੈਂਟਰ ਚਲੀ ਜਾਂਦੀ ਹਾਂ। ਅੱਜ ਰਾਜਵੀਰ ਨਾਲ ਸ਼ਾਪਿੰਗ ਲਈ ਚਲੀ ਗਈ। ਅਗਲੇ ਹਫ਼ਤੇ ਉਹ ਕੈਨੇਡਾ ਜਾ ਰਿਹਾ ਹੈ ਕਿਸੇ ਕਾਨਫਰੰਸ ਲਈ। ਸ਼ਾਪਿੰਗ ਮੁਕਾ ਕੇ ਅਸੀਂ ਕਾਫ਼ੀ ਪੀਣ ਲਈ ਰੁਕ ਗਏ। ਕੰਮ ਵਾਲੀ ਕੁੜੀ ਮੈਨੂੰ ਉਡੀਕ ਰਹੀ ਸੀ। ਪਾਣੀ ਦਾ ਗਿਲਾਸ ਫੜਾਉਂਦਿਆਂ ਹੀ ਬੋਲੀ, "ਦੀਦੀ ਮੈਂ ਜਾਵਾਂ? ਅੱਜ ਮੈਨੂੰ ਵੀ ਜਲਦੀ ਸੀ।" "ਚਲੀ ਜਾ, ਭਾਅ ਜੀ ਤੇਰੇ ਕਦੋਂ ਕੁ ਦੇ ਸੁੱਤੇ ਨੇ?" ਉਹਨੂੰ ਤੁਰੀ ਜਾਂਦੀ ਨੂੰ ਮੈਂ ਪੁੱਛ ਲਿਆ। "ਕੋਈ ਆਇਆ ਸੀ 2 ਕੁ ਵਜੇ, ਉਹਦੇ ਜਾਣ ਤੋਂ ਬਾਅਦ ਦੇ ਹੀ ਪਏ ਨੇ।" ਮੈਂ ਅੱਗਿਓਂ ਕੁਝ ਨਾ ਪੁੱਛਿਆ। ਉਹ ਕਾਹਲੀ ਨਾਲ ਬੂਹਿਓਂ ਬਾਹਰ ਹੋ ਗਈ। ਮੈਂ ਉੱਠ ਕੇ ਮੂੰਹ ਹੱਥ ਧੋਤਾ, ਕੱਪੜੇ ਬਦਲੇ, ਬੈੱਡਰੂਮ ਵਿੱਚ ਜਾ ਕੇ ਦੇਖਿਆ, ਕੌਣ ਆਇਆ ਸੀ ਮੀਤ ਕੋਲ। ਮੈਂ ਅੰਦਰ ਵੜਦਿਆਂ ਹੀ ਸਮਝ ਗਈ। ਇੱਕ ਪਲ ਲਈ ਕਮਰੇ ਵਿੱਚ ਰੁਕੀ, ਮੀਤ ਦੇ ਚਿਹਰੇ ਵੱਲ ਦੇਖਿਆ। ਮਨ ਵਿੱਚ ਉਸਦੇ ਲਈ ਤਰਸ ਪੈਦਾ ਹੋਣ ਲੱਗਾ। ਸੋਚਿਆ, ਇਹਦੇ ਵੀ ਸ਼ਾਇਦ ਵੱਸ ਦੀ ਗੱਲ ਨਹੀਂ, ਨਹੀਂ ਤਾਂ ਖੁਦ ਨੂੰ ਖੂਹ ਵਿੱਚ ਕੌਣ ਸੁੱਟਦਾ। ਸੋਚ ਨੂੰ ਝਟਕ ਕੇ ਬਾਹਰ ਆ ਗਈ। ਰਸੋਈ ਵਿੱਚ ਆ ਕੇ ਚਾਹ ਬਣਾਈ। ਕੱਪ ਫੜ ਕੇ ਡਰਾਇੰਗ ਰੂਮ ਵਿੱਚ ਆ ਬੈਠੀ ਹਾਂ। ਪੂਰਾ ਘਰ ਕਿੰਨਾ ਸ਼ਾਂਤ ਲੱਗ ਰਿਹਾ ਹੈ। ਇਸੇ ਸ਼ਾਂਤੀ ਨੂੰ ਬਰਕਰਾਰ ਰੱਖਣ ਲਈ ਹੀ ਮੈਂ ਮੀਤ ਨੂੰ ਨਹੀਂ ਉਠਾਇਆ। ਇਸ ਵੇਲੇ ਮੰਮੀ ਕੋਲ ਹੁੰਦੇ ਤਾਂ ਉਹਨਾਂ ਰਟੀ ਰਟਾਈ ਉਹੀ ਗੱਲ ਆਖਣੀ ਸੀ, "ਡਿੰਪਲ, ਕਿਵੇਂ ਰਹਿੰਦੇ ਤੁਸੀਂ ਇਕੱਲਿਆਂ? ਇੱਕ ਉੱਥੇ ਬਹਿ ਗਿਆ, ਦੂਜਾ ਉੱਥੇ। ਐਡਾ ਘਰ ਤਾਂ ਊਈਂ ਖਾਣ ਨੂੰ ਆਉਂਦਾ।" ਕਦੇ ਮੈਂ ਵੀ ਇਹੀ ਸੋਚਦੀ ਸਾਂ, ਪਰ ਹੁਣ। ਇਸ ਚੁੱਪ ਨੂੰ ਤੋੜਨ ਲਈ ਮੋਬਾਈਲ ਫੜਦੀ ਹਾਂ। ਮੋਬਾਈਲ ਦਾ ਡਾਟਾ ਔਨ ਕਰਦਿਆਂ ਹੀ ਵਟਸਐਪ ਤੇ ਫੇਸਬੁੱਕ 'ਤੇ ਨੋਟੀਫਿਕੇਸ਼ਨ ਦੀ ਟੀ-ਟੀ ਹੋਣ ਲੱਗਦੀ ਹੈ। ਪਹਿਲਾਂ ਵਟਸਐਪ ਚੈੱਕ ਕਰਦੀ ਹਾਂ। 70 ਦੇ ਕਰੀਬ ਮੈਸੇਜ ਸ਼ੋਅ ਹੋ ਰਹੇ ਨੇ। ਵਾਰੀ-ਵਾਰੀ ਸਾਰੇ ਦੇਖਦੀ ਹਾਂ। ਕੁਝ ਨਾਲ ਦੀ ਨਾਲ ਹੀ ਡਿਲੀਟ ਕਰਦੀ ਜਾਂਦੀ ਹਾਂ। ਵਟਸਐਪ ਛੱਡ ਫੇਸਬੁੱਕ ਖੋਲ੍ਹਦੀ ਹਾਂ। ਸਭ ਤੋਂ ਪਹਿਲਾਂ ਰਾਜਵੀਰ ਦੀ ਪੋਸਟ ਨਜ਼ਰੀਂ ਪੈਂਦੀ ਹੈ। ਚੈੱਕ ਇਨ ਵਿੱਚ ਉਸਨੇ ਲਿਖਿਆ ਹੋਇਆ, ਕੌਫੀ ਵਿਦ, ਅੱਗੇ ਥਾਂ ਖਾਲੀ ਛੱਡੀ ਹੋਈ। ਡਿੰਪਲ। ਖੁਦ ਹੀ ਉਸਦੀ ਛੱਡੀ ਖਾਲੀ ਥਾਂ ਨੂੰ ਭਰ ਦਿੰਦੀ ਹਾਂ। ਚਿਹਰੇ 'ਤੇ ਮੁਸਕਰਾਹਟ ਆ ਜਾਂਦੀ ਹੈ। ਇਹ ਵੀ ਤਾਂ ਅਜੀਬ ਜਿਹਾ ਅਹਿਸਾਸ ਹੈ। ਜਾਣਦੀ ਹਾਂ ਐਸਾ ਤਾਂ ਕੁਝ ਵੀ ਨਹੀਂ ਹੈ, ਫਿਰ ਵੀ ਪਤਾ ਨਹੀਂ ਕਿਉਂ ਬਹੁਤ ਕੁਝ ਨੂੰ ਮਹਿਸੂਸ ਕਰਦੀ ਹਾਂ। ਤੇਜ਼ੀ ਨਾਲ ਫੇਸਬੁੱਕ ਉੱਪਰ ਨਜ਼ਰ ਮਾਰਦੀ ਹਾਂ। ਉਂਗਲਾਂ ਦੀ ਗਤੀ ਨਾਲੋਂ ਵੀ ਤੇਜ਼ ਮਨ ਦੀ ਗਤੀ ਹੈ। ਫ਼ੋਨ ਪਾਸੇ ਰੱਖ ਕੇ ਚਾਹ ਪੀਣ ਲੱਗਦੀ ਹਾਂ।
ਫੇਸਬੁੱਕ ਨਹੀਂ, ਮੈਂ ਤਾਂ ਫੇਸ ਟੂ ਫੇਸ ਗੱਲਾਂ ਕਰਨੀਆਂ। ਮੀਤ ਦੀ 2.5 ਸਾਲ ਪਹਿਲਾਂ ਕਹੀ ਗੱਲ ਮੈਨੂੰ ਅਜੇ ਤੀਕ ਨਹੀਂ ਭੁੱਲੀ। ਸਾਡੀ ਰਿੰਗ ਸੈਰੇਮਨੀ ਤੋਂ ਬਾਅਦ ਜਦੋਂ ਅਸੀਂ ਫ਼ੋਨ 'ਤੇ ਗੱਲ ਕਰਦੇ ਹੁੰਦੇ ਸਾਂ, ਮੀਤ ਉਦੋਂ ਇਹ ਗੱਲ ਆਖਿਆ ਕਰਦਾ ਸੀ, ਡਿੰਪਲ ਚੱਲ ਕਿਤੇ ਘੁੰਮਣ ਚੱਲੀਏ। ਉਹ ਹਰੇਕ ਤੀਜੇ ਦਿਨ ਜਿੱਦ ਕਰਦਾ, ਮੀਤ ਮੰਮੀ ਨੂੰ ਕੀ ਕਹਾਂਗੀ? ਮੈਂ ਨਹੀਂ, ਮੈਂ ਨਾਂਹ ਕਰਨ ਲੱਗਦੀ। ਮੇਰਾ ਤੈਨੂੰ ਦੇਖਣ ਨੂੰ ਜੀਅ ਕਰਦਾ। ਉਹ ਬੱਚਿਆਂ ਵਾਂਗ ਜਿੱਦ ਕਰਨ ਲੱਗਦਾ। ਅੱਛਾ ਚਲੋ ਫੇਸਬੁੱਕ 'ਤੇ ਫੋਟੋ ਪਾ ਦਿੰਦੀ ਹਾਂ, ਸਾਰਾ ਦਿਨ ਦੇਖਦੇ ਰਹੋ। ਮੈਂ ਮਜ਼ਾਕ ਕਰਦੀ ਤੇ ਮੀਤ ਫੇਸ ਟੂ ਫੇਸ ਮਿਲਣ ਦੀ ਗੱਲ ਕਰਦਾ, ਗੱਲਾਂ ਕਰਨ ਦੀ ਗੱਲ ਕਰਦਾ। ਹੁਣ ਕਰੋ ਫੇਸ ਟੂ ਫੇਸ ਗੱਲਾਂ, ਕੋਲ ਆ ਗਈ ਆਂ ਮੈਂ। ਵਿਆਹ ਤੋਂ ਬਾਅਦ ਮੀਤ ਦੇ ਗਲ ਵਿੱਚ ਬਾਹਾਂ ਪਾਉਂਦੇ ਹੋਏ ਮੈਂ ਕਿਹਾ ਸੀ। ਮੀਤ ਨੇ ਮੈਨੂੰ ਕਲਾਵੇ ਵਿੱਚ ਭਰ ਲਿਆ। ਇੱਕ ਤਿੱਖੀ ਸਮੈਲ ਮੇਰੇ ਸਿਰ ਨੂੰ ਚੜ੍ਹਨ ਲੱਗੀ। ਮੀਤ ਤੁਸੀਂ? ਪਰ ਮੇਰੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੀਤ ਨੇ ਮੇਰੀਆਂ ਅੱਖਾਂ ਪੜ੍ਹ ਲਈਆਂ ਸਨ। ਨਹੀਂ ਨਹੀਂ, ਤੈਨੂੰ ਪਤਾ ਮੈਂ ਡਰਿੰਕ ਕਰਦਾ ਨਹੀਂ, ਇਹ ਤਾਂ ਦੋਸਤਾਂ ਨੇ। ਕਹਿੰਦੇ ਵਿਆਹ ਹੋਇਆ ਤੇਰਾ। ਪਰ ਮੀਤ। ਉਸਨੇ ਮੈਨੂੰ ਬੋਲਣ ਨਾ ਦਿੱਤਾ। ਤੇਜ਼ ਗੰਧ ਨਾਲ ਜਿਵੇਂ ਮੇਰਾ ਅੰਦਰ ਭਰ ਗਿਆ। ਮੀਤ ਅੱਜ ਤੋਂ ਬਾਅਦ ਕਦੀ ਡਰਿੰਕ ਨਹੀਂ ਕਰੋਗੇ ਨਾ? ਅਗਲੇ ਦਿਨ ਮੈਂ ਮੀਤ ਕੋਲੋਂ ਵਾਅਦਾ ਮੰਗਿਆ। ਨਾ, ਕਦੀ ਨਹੀਂ। ਮੀਤ ਨੇ ਮੇਰਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਆਖਿਆ। ਹੱਥ ਵਿੱਚੋਂ ਕੱਪ ਡਿੱਗਦਾ ਡਿੱਗਦਾ ਮਸਾਂ ਬਚਿਆ। ਮੈਂ ਖ਼ਿਆਲਾਂ ਵਿੱਚ ਗੁਆਚ ਗਈ ਸਾਂ। ਇੱਕਦਮ ਲੱਗਿਆ ਸੀ ਜਿਵੇਂ ਨੀਂਦ ਵਿੱਚੋਂ ਬਾਹਰ ਆਈ ਹੋਵਾਂ। ਇੱਕ ਵਾਰ ਫੇਰ ਉੱਠ ਕੇ ਮੀਤ ਨੂੰ ਦੇਖਣ ਜਾਂਦੀ ਹਾਂ। ਮੋਢੇ ਤੋਂ ਫੜ ਕੇ ਹਿਲਾਉਂਦੀ ਹਾਂ। ਉੱਠਦਾ, ਆਖ ਕੇ ਉਹਨੇ ਫਿਰ ਪਾਸਾ ਪਰਤ ਲਿਆ। ਮੈਂ ਮੁੜ ਡਰਾਇੰਗ ਰੂਮ ਵਿੱਚ ਆ ਬੈਠੀ ਹਾਂ। ਸੂਰਜ ਕਦੋਂ ਦਾ ਢਲ ਚੁੱਕਿਆ, ਸ਼ਾਮ ਗੂੜ੍ਹੀ ਹੋਣ ਲੱਗੀ। ਕਰਨ ਲਈ ਕੋਈ ਕੰਮ ਨਹੀਂ ਹੈ। ਸਬਜ਼ੀ ਕੰਮ ਵਾਲੀ ਬਣਾ ਗਈ ਸੀ, ਖਾਣ ਲੱਗਿਆਂ ਬਸ ਚਾਰ ਫੁਲਕੇ ਹੀ ਬਣਾਉਣੇ ਨੇ। ਫੇਰ ਮੋਬਾਈਲ ਚੁੱਕ ਲੈਂਦੀ ਹਾਂ। ਰਾਜਵੀਰ ਦਾ ਮੈਸੇਜ ਹੈ। ਪੁੱਛ ਰਿਹਾ, ਕੀ ਲੈ ਕੇ ਆਵਾਂ ਕੈਨੇਡਾ ਤੋਂ? ਖੁਦ ਵਾਪਸ ਆ ਜਾਵੀਂ ਇਹੀ ਬਹੁਤ ਹੈ। ਲਿਖ ਕੇ ਹੇਠਾਂ ਸਮਾਈਲ ਵਾਲਾ ਆਈਕਨ ਭੇਜਦੀ ਹਾਂ। ਮੁੜ ਉਸਦਾ ਕੋਈ ਜਵਾਬ ਨਹੀਂ ਆਉਂਦਾ। ਹੋਰ ਲੋਕਾਂ ਦੇ ਆਏ ਮੈਸੇਜ ਪੜ੍ਹਨ ਲੱਗਦੀ ਹਾਂ। ਹਰ ਮੈਸੇਜ ਨਾਲ ਚਿਹਰੇ ਦਾ ਹਾਵ-ਭਾਵ ਬਦਲ ਰਿਹਾ। ਕਿਸੇ ਚੁਟਕਲੇ 'ਤੇ ਹੱਸਣ ਲੱਗਦੀ ਹਾਂ, ਕਦੀ ਚਿਹਰੇ 'ਤੇ ਗੰਭੀਰਤਾ ਫੈਲਣ ਲੱਗਦੀ ਹੈ। ਖੁਦ ਹੀ ਕਈ ਵਾਰ ਸੋਚਦੀ ਹਾਂ, ਕਿੰਨੀ ਸਪੇਸ ਮੱਲ ਲਈ ਹੈ ਜ਼ਿੰਦਗੀ ਵਿੱਚ ਫ਼ੋਨ ਨੇ। ਕਿਸੇ ਪਲ ਇਨਸਾਨ ਇਕੱਲ ਦਾ ਸ਼ਿਕਵਾ ਕਰਦਾ ਹੈ ਤੇ ਕਦੇ ਦੂਜਿਆਂ ਵਿੱਚ ਬੈਠਾ ਵੀ ਖੁਦ ਨੂੰ ਇਕੱਲਿਆਂ ਕਰ ਲੈਂਦਾ ਹੈ। ਮੀਤ ਮੇਰੇ ਸਾਹਮਣੇ ਆ ਬੈਠਾ। ਫ਼ੋਨ ਉੱਪਰ ਨਜ਼ਰਾਂ ਗੱਡੀ ਬੈਠਾ ਹੀ ਆਖਦਾ, ਯਾਰ ਚਾਹ ਤਾਂ ਪਿਆ ਦੇ ਘੁੱਟ। ਮੈਂ ਉੱਠਦੀ ਹਾਂ, ਬਿਨਾਂ ਕੁਝ ਬੋਲੇ ਰਸੋਈ ਵਿੱਚ ਜਾ ਕੇ ਗੈਸ ਉੱਪਰ ਪਤੀਲਾ ਧਰ ਦਿੰਦੀ ਹਾਂ। ਫ਼ੋਨ ਨੂੰ ਅਨਲੌਕ ਕਰਕੇ ਵੇਖਦੀ ਹਾਂ, ਪਰ ਕੋਈ ਮੈਸੇਜ ਨਹੀਂ ਆਇਆ। ਪਤੀਲੇ ਦੇ ਸ਼ੂ-ਸ਼ੂ ਕਰਨ ਦੀ ਆਵਾਜ਼ ਆਈ ਤਾਂ ਧਿਆਨ ਆਇਆ ਮੈਂ ਖਾਲੀ ਪਤੀਲਾ ਗੈਸ 'ਤੇ ਧਰ ਦਿੱਤਾ ਸੀ।
ਅੱਜ-ਕੱਲ੍ਹ ਸੁਰਤੀ ਪਤਾ ਨਹੀਂ ਕਿੱਥੇ ਰਹਿੰਦੀ ਹੈ। ਮਨ ਵਿੱਚ ਹੀ ਸੋਚਦੀ ਹਾਂ। ਦੁੱਧ ਵਿੱਚ ਹੀ ਪੱਤੀ ਪਾ ਕੇ ਕੱਪ ਫੜਾ ਕੇ ਡਰਾਇੰਗ ਰੂਮ ਵਿੱਚ ਜਾ ਬੈਠਦੀ ਹਾਂ। ਮੀਤ ਚਾਹ ਪੀ ਰਿਹਾ। ਅਚਾਨਕ ਤ੍ਰਭਕਦੀ ਹਾਂ। ਕਿਹਾ ਕੁਝ? ਮੀਤ ਨੂੰ ਪੁੱਛਦੀ ਹਾਂ, ਤੂੰ ਸੁਣਿਆ ਕੁਝ? ਕੀ ਹੋਇਆ? ਠੀਕ ਐ। ਮੀਤ ਤਾਂ ਚੁੱਪਚਾਪ ਚਾਹ ਪੀ ਰਿਹਾ ਸੀ। ਮੈਂ ਸ਼ਾਇਦ ਖ਼ਿਆਲਾਂ ਵਿੱਚ ਹੀ ਗੁਆਚੀ ਹੋਈ ਸਾਂ। ਚਾਹ ਤਾਂ ਫਿੱਕੀ ਹੈ ਯਾਰ, ਖੰਡ ਨਹੀਂ ਪਾਈ। ਮੀਤ ਨੇ ਉਸ ਦਿਨ ਦੋ ਵਾਰ ਦੁਹਰਾਈ ਸੀ ਇਹ ਗੱਲ, ਪਰ ਮੈਨੂੰ ਸੁਣਿਆ ਨਹੀਂ ਸੀ। ਮੀਤ ਨੇ ਠਾਹ ਕਰਦਾ ਕੱਪ ਫ਼ਰਸ਼ 'ਤੇ ਮਾਰਿਆ। ਮੈਂ ਡਰ ਗਈ ਸਾਂ। ਧਿਆਨ ਟਿਕਾਣੇ ਵੀ ਰੱਖ ਲਿਆ ਕਰ। ਮੀਤ ਕਈ ਕੁਝ ਬੋਲਦਾ ਬਾਹਰ ਚਲਾ ਗਿਆ ਸੀ। ਜਦੋਂ ਮੁੜਿਆ, ਉਹਦਾ ਚਿਹਰਾ ਭਖ ਰਿਹਾ ਸੀ। ਮੈਨੂੰ ਕਲਾਵੇ ਵਿੱਚ ਲੈ ਲਿਆ। ਨਾਰਾਜ਼ ਐ ਮੇਰੇ ਨਾਲ? ਸੌਰੀ ਬਾਬਾ, ਗੁੱਸਾ ਵੀ ਤਾਂ ਆ ਈ ਜਾਂਦਾ ਕਈ ਵਾਰ। ਚੱਲ ਕੋਈ ਨਾ, ਪਿਆਰ ਵੀ ਤਾਂ ਬਹੁਤ ਕਰਦਾ ਮੈਂ ਤੈਨੂੰ। ਆ ਪਿਆਰ ਕਰਾਂ। ਉਹ ਮੈਨੂੰ ਚੁੰਮਣ ਲੱਗਾ। ਮੀਤ ਪਲੀਜ਼, ਮੇਰਾ ਮਨ ਨਹੀਂ ਠੀਕ। ਹੁਣ ਨਹੀਂ, ਮੈਂ ਤਰਲਾ ਲਿਆ। ਮੈਂ ਕਮਲੀ ਫਿਰ ਕਹਿੰਦੀ ਹੁਣ ਮੈਂ ਪਿਆਰ ਨਹੀਂ ਕਰਦਾ। ਮੈਂ ਬੇਜਾਨ ਪਈ ਰਹੀ। ਮੀਤ ਅਲੱਗ ਹੋ ਕੇ ਕੱਪੜੇ ਪਾਉਣ ਲੱਗਾ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਬਾਜ਼ਾਰ ਤੀਕ ਚੱਲਿਆ। ਲਿਆਉਣਾ ਕੁਝ? ਚਾਹ ਵਾਲਾ ਖਾਲੀ ਕੱਪ ਮੀਤ ਨੇ ਟੇਬਲ 'ਤੇ ਰੱਖਦਿਆਂ ਪੁੱਛਿਆ। ਮੇਰੀ ਸੁਰਤੀ ਟੁੱਟੀ। ਮੈਂ ਹੇਠਾਂ ਨਜ਼ਰ ਮਾਰੀ, ਫ਼ਰਸ਼ ਤਾਂ ਸਾਫ਼ ਸੀ। ਮੇਰੇ ਜ਼ਿਹਨ ਵਿੱਚੋਂ 2 ਹਫ਼ਤੇ ਪਹਿਲਾਂ ਵਾਲੀ ਇਹ ਘਟਨਾ ਖ਼ਬਰੇ ਕਿਉਂ ਨਹੀਂ ਨਿਕਲਦੀ। ਨਹੀਂ, ਕੁਝ ਨਹੀਂ, ਜਲਦੀ ਆ ਜਾਇਓ। ਮੈਂ ਨਾ ਚਾਹੁੰਦੇ ਹੋਏ ਵੀ ਆਖ ਦਿੱਤਾ ਤੇ ਮੈਂ ਜਾਣਦੀ ਹਾਂ ਮੀਤ ਨੇ ਵੀ ਬੱਸ ਕਹਿਣ ਲਈ ਹੀ ਕਿਹਾ ਹੈ। ਬੱਸ ਗਿਆ ਤੇ ਆਇਆਂ। ਜਿਵੇਂ ਹੁਣੇ ਰਾਜਵੀਰ ਦਾ ਰਿਪਲਾਈ ਆਇਆ। ਮੈਂ ਤਾਂ ਆ ਹੀ ਜਾਣਾ ਵਾਪਸ, ਉੱਥੇ ਨਹੀਂ ਰਹਿੰਦਾ। ਤੂੰ ਗਿਫ਼ਟ ਕੀ ਲੈਣਾ ਇਹ ਦੱਸ? ਕੁਝ ਨਹੀਂ। ਟਾਈਪ ਕਰਨ ਦੀ ਥਾਂ ਬੋਲਣ ਲੱਗਦੀ ਹਾਂ। ਆਪਣੀ ਹੀ ਆਵਾਜ਼ ਨਾਲ ਡਰ ਜਾਂਦੀ ਹਾਂ। ਕੀ ਹੋਈ ਜਾਂਦਾ ਮੈਨੂੰ? ਸਹਿਮ ਜਿਹਾ ਜਾਂਦੀ ਹਾਂ। ਕੁਝ ਨਹੀਂ ਹੋਇਆ ਤੈਨੂੰ, ਵਹਿਮ ਕਰਦੀ ਐਵੇਂ। ਮੇਰੇ ਬਾਰ-ਬਾਰ ਕਹਿਣ 'ਤੇ ਉਸ ਦਿਨ ਮੀਤ ਖਿਝ ਉੱਠਿਆ ਸੀ। ਫਿਰ ਚਿਹਰਾ ਇੰਨਾ ਲਾਲ ਕਿਵੇਂ ਹੈ? ਆਪਣੀਆਂ ਅੱਖਾਂ ਦੇਖੋ। ਮੈਂ ਆਪਣੀਆਂ ਬਾਹਾਂ ਅੱਗੇ ਕੀਤੀਆਂ। ਗੋਰੀਆਂ ਬਾਹਾਂ ਥਾਂ-ਥਾਂ ਤੋਂ ਲਾਲ ਹੋਈਆਂ ਪਈਆਂ ਸਨ। ਕਿਵੇਂ ਖਾ ਜਾਣ ਵਾਲਿਆਂ ਵਾਂਗ ਕੀਤਾ ਤੁਸੀਂ ਅੱਜ? ਮੀਤ ਪਾਗਲਾਂ ਵਾਂਗ ਹੱਸਣ ਲੱਗਾ। ਐਕਸਾਈਟਮੈਂਟ ਵੀ ਤਾਂ ਕੋਈ ਚੀਜ਼ ਹੁੰਦੀ ਐ ਕਿ ਨਹੀਂ? ਇਹ ਤਾਂ muhabbat ਦਾ ਸਬੂਤ ਹੈ। ਮੀਤ ਨੇ ਸੌ ਸਹੁੰਆਂ ਖਾਧੀਆਂ ਸਨ, ਪਰ ਜਿਸ ਦਿਨ ਉੱਪਰਲੇ ਰੂਮ ਵਿੱਚੋਂ ਮਾਚਿਸ ਦੀਆਂ ਤੀਲਾਂ ਤੇ ਸਿਲਵਰ ਪੇਪਰ ਦੇ ਟੁਕੜੇ ਮਿਲੇ, ਉਸ ਦਿਨ ਇਸ ਤੋਂ ਵੱਡੇ ਕਿਸੇ ਹੋਰ ਸਬੂਤ ਦੀ ਜ਼ਰੂਰਤ ਨਹੀਂ ਸੀ ਰਹੀ। ਮੀਤ ਬੱਚਿਆਂ ਵਾਂਗ ਰੋਣ ਲੱਗਾ। ਡਿੰਪਲ, ਮੈਂ ਇਹ ਸਭ ਛੱਡਣਾ ਚਾਹੁੰਦਾਂ, ਬਚਾ ਲੈ ਮੈਨੂੰ। ਉਸਦੀ ਆਵਾਜ਼ ਵਿੱਚ ਤਰਲਾ ਸੀ। ਮੈਂ ਪਿੰਡ ਗੱਲ ਕੀਤੀ, ਬਾਹਰ ਮੀਤ ਦੀ ਮੰਮੀ ਨਾਲ ਗੱਲ ਕੀਤੀ, ਆਪਣੇ ਬ੍ਰਦਰ ਨੂੰ ਬੁਲਾ ਲਿਆ। ਮੀਤ ਨੂੰ ਡੀ-ਅਡਿਕਸ਼ਨ ਸੈਂਟਰ ਵਿੱਚ ਦਾਖ਼ਲ ਕਰਵਾ ਦਿੱਤਾ। 2 ਮਹੀਨੇ ਇਸੇ ਤਰ੍ਹਾਂ ਨਿਕਲੇ। ਕਦੇ ਮੰਮੀ ਮੇਰੇ ਕੋਲ ਆ ਜਾਂਦੇ, ਕਦੇ ਬ੍ਰਦਰ। ਮੰਮੀ ਆਉਂਦੀ, ਤਾਂ ਹਰ ਵਾਰ ਮੇਰੀ ਹਾਲਤ 'ਤੇ ਝੂਰਨ ਲੱਗਦੀ। ਕੀ ਪਤਾ ਸੀ ਧੀਏ, ਉਦੋਂ ਤਾਂ ਗੁਣ ਗਾਉਂਦੇ ਨਹੀਂ ਸੀ ਥੱਕਦੇ। ਆਪ ਵੀ ਸੋਚਿਆ, ਹੋਏ ਵਾਲੇ ਨੇ, ਕੋਈ ਮਾੜਾ ਘਰ ਹੀ ਲੱਭ ਲੈਂਦੇ। ਉਸ ਪਲ ਮੈਨੂੰ ਰਾਜਵੀਰ ਦੀ ਯਾਦ ਆ ਜਾਂਦੀ। ਅਸੀਂ ਬਹੁਤ ਚੰਗੇ ਦੋਸਤ ਸਾਂ। ਮੈਂ ਮਨ ਹੀ ਮਨ ਰਾਜਵੀਰ ਨੂੰ ਪਸੰਦ ਕਰਦੀ ਤੇ ਪਸੰਦ ਤਾਂ ਰਾਜਵੀਰ ਵੀ ਕਰਦਾ ਸੀ ਮੈਨੂੰ, ਮੈਂ ਜਾਣਦੀ ਸਾਂ। ਪਰ ਮੈਂ ਘਰੇ ਗੱਲ ਕਰਨ ਦੀ ਹਿੰਮਤ ਹੀ ਨਾ ਕੀਤੀ। ਕਾਲਜ ਤੋਂ ਬਾਅਦ ਰਾਜਵੀਰ ਕਿਧਰੇ ਅਲੋਪ ਹੀ ਹੋ ਗਿਆ। ਸ਼ਾਇਦ ਉਸ ਵੇਲੇ ਹਿੰਮਤ ਕਰ ਲੈਂਦੀ ਤਾਂ। ਮੀਤ ਬਾਰੇ ਸੋਚਦਿਆਂ ਮੈਨੂੰ ਇੰਜ ਲੱਗਣ ਲੱਗਦਾ। ਮੰਮੀ ਦੀਆਂ ਗੱਲਾਂ ਹੋਰ ਜ਼ਿਆਦਾ ਉਦਾਸ ਕਰ ਦਿੰਦੀਆਂ। ਸਕੂਲ ਵਿੱਚ ਗਰਮੀਆਂ ਦੀਆਂ ਛੁੱਟੀਆਂ ਸਨ। ਮੈਂ ਮਹੀਨਾ ਭਰ ਘਰ ਰਹੀ। ਮੀਤ ਦਾ ਖ਼ਿਆਲ ਰੱਖਦੀ। ਆਖਦੀ, ਮੀਤ ਗਲਤੀਆਂ ਤਾਂ ਸਭ ਕੋਲੋਂ ਹੋ ਜਾਂਦੀਆਂ। ਜੋ ਹੋ ਗਿਆ ਉਹਨੂੰ ਭੁੱਲ ਕੇ ਇੱਕ ਨਵੀਂ ਸ਼ੁਰੂਆਤ ਕਰਦੇ ਹਾਂ। ਇਹ ਰਸਤਾ ਤਾਂ ਬਰਬਾਦੀ ਵੱਲ ਜਾਂਦਾ। ਬਰਬਾਦੀ ਦੇ ਅਗਲੇ ਰਾਹ 'ਤੇ ਤਾਂ ਉਹ ਚੱਲ ਹੀ ਪਿਆ ਸੀ। ਡੀ-ਅਡਿਕਸ਼ਨ ਦੀ ਬਲੱਡ ਰਿਪੋਰਟ ਦੇਖ-ਦੇਖ ਮੇਰਾ ਆਪਾ ਖਿੰਡਣ ਲੱਗਦਾ। ਮੀਤ ਨੇ ਵਾਅਦਾ ਤਾਂ ਕੀਤਾ ਪਰ ਉਸਦੇ ਵਾਅਦੇ ਪੂਰੇ ਨਾ ਹੋਏ। ਡਿੰਪਲ ਬੱਸ ਦੋ ਪੈੱਗ। ਘਰੇ ਬੈਠ ਕੇ ਪੀਊਂ, ਹੌਲੀ-ਹੌਲੀ ਇਹ ਵੀ ਛੱਡ ਦਊਂ। ਮੇਰੇ ਸਾਹਮਣੇ ਡਰਿੰਕ ਨਾ ਕਰਨ ਵਾਲਾ ਓਹਲਾ ਵੀ ਚੁੱਕਿਆ ਗਿਆ। ਚੱਲ ਮੈਡੀਕਲ ਨਸ਼ਾ ਤਾਂ ਨਹੀਂ ਕਰਦਾ ਕੋਈ। ਸ਼ਰਾਬ ਦਾ ਕੀ ਐ, ਸਾਰੇ ਈ ਪੀਂਦੇ ਸ਼ਰਾਬ ਤਾਂ। ਬਾਹਰੋਂ ਮੀਤ ਦੇ ਮੰਮੀ ਮੈਨੂੰ ਸਮਝਾਉਂਦੇ, ਪਰ ਮੈਨੂੰ ਜਿਵੇਂ ਕੁਝ ਸਮਝ ਨਾ ਆਉਂਦਾ। ਉਹ ਗੱਲ ਕਿਸੇ ਹੋਰ ਨੂੰ ਨਾ ਦੱਸਣ ਲਈ ਮੀਤ ਤਰਲੇ ਲੈਂਦਾ। ਮੇਰਾ ਸਿਰ ਭਾਰਾ ਹੋਇਆ ਰਹਿੰਦਾ। ਕਈ ਤਰ੍ਹਾਂ ਦੀਆਂ ਸੋਚਾਂ ਦਿਮਾਗ਼ ਵਿੱਚ ਭੂਚਾਲ ਮਚਾਈ ਰੱਖਦੀਆਂ ਤੇ ਘਰ ਵਿੱਚ ਭੂਚਾਲ ਮੀਤ ਪੈਦਾ ਕਰੀ ਰੱਖਦਾ। ਕਦੀ ਰੋਟੀ ਠੰਡੀ ਦੇ ਬਹਾਨੇ, ਕਦੇ ਸਬਜ਼ੀ ਵਿੱਚ ਲੂਣ ਵੱਧ-ਘੱਟ ਹੋਣ ਦੇ ਬਹਾਨੇ। ਮੈਂ ਹੈਰਾਨ ਹੁੰਦੀ। ਹੌਲੀ-ਹੌਲੀ ਇਹ ਹੈਰਾਨੀ ਪਰੇਸ਼ਾਨੀ ਵਿੱਚ ਵੱਟ ਗਈ। ਘਰ ਦਾ ਮਾਹੌਲ ਬਦਲਣ ਲੱਗਿਆ। ਛੁੱਟੀਆਂ ਤੋਂ ਮਗਰੋਂ ਮੈਂ ਇੱਕ ਦਿਨ ਸਕੂਲ ਤੋਂ ਮੁੜੀ, ਦੇਖਿਆ ਮੀਤ ਦੇ ਨਾਲ ਦੋ ਜਾਣੇ ਹੋਰ ਡਰਾਇੰਗ ਰੂਮ ਵਿੱਚ ਬੈਠੇ ਸਨ। ਦਰਵਾਜ਼ੇ ਅੱਗਿਓਂ ਲੰਘੀ ਤਾਂ ਸਿਗਰਟ ਦੀ ਤੇਜ਼ ਸਮੈਲ ਨੱਕ ਨੂੰ ਚੜ੍ਹਨ ਲੱਗੀ। ਮੈਂ ਅੰਦਰ ਜਾ ਕੇ ਪੈ ਗਈ। ਸਿਰ ਭਾਰਾ ਹੋਣ ਲੱਗਾ। ਪਿਆ-ਪਿਆ ਕਦ ਨੀਂਦ ਆ ਗਈ ਪਤਾ ਹੀ ਨਾ ਲੱਗਿਆ। ਜਦ ਅੱਖ ਖੁੱਲ੍ਹੀ, ਮੀਤ ਮੇਰੇ ਸਿਰਹਾਣੇ ਬੈਠਾ ਸੀ। ਕੀ ਗੱਲ, ਅੱਜ ਉੱਠਣਾ ਨਹੀਂ ਐ? ਉਸ ਦੀਆਂ ਅੱਖਾਂ ਮੀਚਦੀਆਂ ਪਈਆਂ ਸਨ ਤੇ ਚਿਹਰਾ ਲਾਲ ਸੀ। ਮੀਤ ਅੱਜ ਫੇਰ। ਫਿਰ ਕੀ? ਸਾਰੀ ਦੁਨੀਆ ਈ ਖਾਂਦੀ-ਪੀਂਦੀ। ਐਵੇਂ ਟੈਨਸ਼ਨ ਨਹੀਂ ਲਈਦੀ। ਬੁੜ੍ਹਾ ਬਥੇਰੇ ਪੈਸੇ ਭੇਜਦਾ ਬਾਹਰੋਂ। ਮੀਤ ਨੇ ਮੈਨੂੰ ਕੋਲ ਖਿੱਚ ਲਿਆ। ਮੈਨੂੰ ਜਿਵੇਂ ਕੌਫ਼ਤ ਆਉਣ ਲੱਗੀ। ਮੀਤ ਪਲੀਜ਼। ਹਰ ਗੱਲ ਦਾ ਕੋਈ ਟਾਈਮ ਹੁੰਦਾ। ਮੈਂ ਦੂਰ ਹੋਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਮੀਤ ਮੀਤ ਨਹੀਂ ਸੀ, ਨਾ ਹੀ ਉਸਨੂੰ ਚੰਗੇ-ਮਾੜੇ ਦੀ ਹੋਸ਼ ਸੀ। ਉਹ ਇਸ ਸਾਰੇ ਕੁਝ ਨੂੰ ਪਿਆਰ ਦਾ ਨਾਮ ਦਿੰਦਾ, ਪਰ ਪਿਆਰ ਸ਼ਬਦ ਦੇ ਅਰਥ ਮੇਰੀ ਡਿਕਸ਼ਨਰੀ ਵਿੱਚ ਕੁਝ ਹੋਰ ਸਨ। ਮੋਬਾਈਲ 'ਤੇ ਫਿਰ ਟੀਂ-ਟੀਂ ਹੋਈ।
ਰਾਜਵੀਰ ਦਾ ਮੈਸੇਜ ਹੈ। ਕੋਈ ਪਤੀ-ਪਤਨੀ ਦੇ ਸਬੰਧਾਂ ਦਾ ਜੋਕ ਹੈ। ਪੜ੍ਹ ਕੇ ਹੱਸਦੀ ਹਾਂ। ਕਿੰਨੇ ਹੀ ਸਾਲਾਂ ਬਾਅਦ ਰਾਜਵੀਰ ਫੇਸਬੁੱਕ 'ਤੇ ਮਿਲਿਆ ਸੀ। ਅਚਾਨਕ ਫੇਸਬੁੱਕ ਫੋਲਦਿਆਂ ਮੈਨੂੰ ਰਾਜਵੀਰ ਦੀ ਤਸਵੀਰ ਦਿਸੀ, ਪ੍ਰੋਫਾਈਲ ਦੇਖੀ ਤੇ ਫਰੈਂਡ ਰਿਕੁਐਸਟ ਭੇਜੀ। ਸਾਡੇ ਵਿਚਕਾਰ ਲੰਮੀ ਚੈਟ ਹੋਈ ਤੇ ਫਿਰ ਰਾਜਵੀਰ ਦਾ ਨੰਬਰ ਲੈ ਕੇ ਮੈਂ ਸਕੂਲ ਟਾਈਮ ਉਸਨੂੰ ਫ਼ੋਨ ਕੀਤਾ। ਪਤਾ ਲੱਗਾ ਕਾਲਜ ਤੋਂ ਨਿਕਲ ਕੇ ਉਹ ਦਿੱਲੀ ਕਿਸੇ ਕਾਲਜ ਵਿੱਚ ਲੈਕਚਰਾਰ ਜਾ ਲੱਗਿਆ ਸੀ। ਅੱਜ-ਕੱਲ੍ਹ ਇਸੇ ਸ਼ਹਿਰ ਵਿੱਚ ਆ ਗਿਆ ਹੈ, 6 ਕੁ ਮਹੀਨੇ ਪਹਿਲਾਂ। ਕਿੱਥੇ ਅਲੋਪ ਹੋ ਗਿਆ ਸੀ ਰਾਜਵੀਰ? ਕਿੰਨੇ ਸਾਲ ਬੀਤ ਗਏ। ਬੱਸ, ਮਕਸਦ ਹੀ ਕੋਈ ਨਹੀਂ ਸੀ ਦਿਸਦਾ ਜ਼ਿੰਦਗੀ ਦਾ। ਤੇਰੇ ਵਿਆਹ ਕਰਾਉਣ ਦਾ ਪਤਾ ਲੱਗਾ ਸੀ, ਉਦੋਂ ਤਾਂ ਪੰਜਾਬ ਹੀ ਸੀ ਮੈਂ। ਲੇਟ ਵਾਲੀ ਮੁਬਾਰਕ ਕਬੂਲ ਕਰ ਲੈ। ਤੇ ਤੇਰੀ ਮੈਰਿਜ? ਬੱਸ ਕੋਈ ਐਸਾ ਮਿਲਿਆ ਨਹੀਂ ਜਿਸ ਨਾਲ ਜ਼ਿੰਦਗੀ ਕੱਟੀ ਜਾ ਸਕਦੀ ਹੋਵੇ। ਇੱਕ ਦੂਜੇ ਦਾ ਬਹੁਤ ਕੁਝ ਅਸੀਂ ਬਿਨ ਕਿਹਿਆਂ ਵੀ ਸਮਝ ਸਕਦੇ ਸਾਂ। 2-4 ਦਿਨਾਂ ਬਾਅਦ ਰਾਜਵੀਰ ਮੈਨੂੰ ਮਿਲਣ ਆ ਗਿਆ। ਉਸ ਨੂੰ ਇੰਨੇ ਸਾਲਾਂ ਬਾਅਦ ਦੇਖ ਕੇ ਅਚੇਤ ਵਿੱਚ ਦੱਬਿਆ ਕਿੰਨਾ ਕੁਝ ਮੁੜ ਅੱਖਾਂ ਅੱਗੇ ਸਾਕਾਰ ਹੋ ਗਿਆ। ਮੈਂ ਸੋਚਦੀ, ਰਾਜਵੀਰ ਨਾਲ ਹੁੰਦਾ ਤਾਂ ਸ਼ਾਇਦ ਜ਼ਿੰਦਗੀ ਦੇ ਅਰਥ ਕੁਝ ਹੋਰ ਹੋਣੇ ਸੀ। ਕੁਝ ਨਹੀਂ ਹੁੰਦਾ, ਤੂੰ ਛੱਡ ਦੇ ਜੌਬ, ਖ਼ਿਆਲ ਰੱਖ ਉਹਦਾ, ਪੈਸੇ ਮੈਂ ਇੱਥੋਂ ਭੇਜ ਦਿਆ ਕਰੂੰ। ਮੀਤ ਦੇ ਮੰਮੀ ਜਦੋਂ ਵੀ ਫ਼ੋਨ ਕਰਦੇ, ਹਮੇਸ਼ਾ ਇਹੀ ਆਖਦੇ। ਮੈਂ ਸੁਣ ਲੈਂਦੀ, ਪਰ ਚੁੱਪ ਰਹਿੰਦੀ। ਮਨ ਵਿੱਚ ਸੋਚਦੀ, ਮੈਨੂੰ ਭੁੱਖ ਨਹੀਂ ਤੁਹਾਡੇ ਡਾਲਰਾਂ ਦੀ। ਮੁੰਡਾ ਤਾਂ ਧੀਏ ਬਾਹਰਲੇ ਪੈਸਿਆਂ ਈ ਵਿਗਾੜਿਆ। ਤੂੰ ਕਹੇਂਗੀ ਚਾਚੀ ਕੀ ਕਹਿੰਦੀ। ਮੀਤ ਹੁਣਾਂ ਦੇ ਸ਼ਰੀਕੇ 'ਚੋਂ ਲੱਗਦੀ ਚਾਚੀ। ਕਈ ਵਾਰ ਦੁਪਹਿਰੇ ਆ ਕੇ ਗੱਲਾਂ ਲੱਗ ਜਾਂਦੀ। ਸਭ ਕਸੂਰ ਤੇਰੇ ਸੱਸ ਸਹੁਰੇ ਦਾ। ਜਦੋਂ ਵੱਡਾ ਬਾਹਰ ਸੀ, ਇਹਨੇ ਇੱਥੇ ਕੀ ਕਰਨਾ ਸੀ? ਅਖੇ ਜ਼ਮੀਨ ਜਾਇਦਾਦ ਨਹੀਂ ਛੱਡ ਕੇ ਜਾਣੀ। ਇਹਨੂੰ ਇੱਥੇ ਸ਼ੋਅਰੂਮ ਖੋਲ੍ਹ ਦਿੱਤਾ। ਬੱਸ ਉੱਥੋਂ ਹੀ ਮਾੜੀ ਬਹਿਣੀ ਬੈਠਾ। ਪੁੱਛਣ ਵਾਲਾ ਹੈ ਕੋਈ ਨਹੀਂ ਸੀ। ਗੱਲ ਕੀਤਿਆਂ ਤਾਂ ਚੁਗਲੀ ਹੁੰਦੀ। ਇਹਨਾਂ ਤਾਂ ਮੁੰਡਾ ਵਿਆਹ ਲਿਆ। ਸੋਚਦੇ ਹੋਣੇ ਬਈ ਚੱਲ ਜਵਾਕ ਜੱਲਾ ਹੋਜੂ। ਪਰ ਤੇਰਾ ਕੀ ਕਸੂਰ ਧੀਏ? ਸ਼ਰਾਬੀ ਕਬਾਬੀ ਨਾਲ ਕੱਟਣੀ ਸੌਖੀ ਪਈ? ਇਹ ਤਾਂ ਤੂੰ ਜਾਣਦੀ ਐਂ ਜਾਂ ਰੱਬ। ਮੈਂ ਤਾਂ ਉਹ ਕੁਝ ਵੀ ਜਾਣਦੀ ਸਾਂ ਜੋ ਮੈਂ ਕਿਸੇ ਨੂੰ ਨਹੀਂ ਦੱਸਿਆ। ਆਪਣੇ ਮੰਮੀ ਨੂੰ ਵੀ ਨਹੀਂ। ਪਰ ਹੁਣ ਇਹ ਗੱਲਾਂ ਸੁਣੀਆਂ ਨਾ ਸੁਣੀਆਂ ਇੱਕ ਬਰਾਬਰ ਸਨ। ਡੀ-ਅਡਿਕਸ਼ਨ ਤੋਂ ਆ ਕੇ ਉਹਨੇ ਮਹੀਨਾ ਕੁ ਈ ਕੰਟਰੋਲ ਕੀਤਾ ਸੀ ਮਸਾਂ। ਮੁੜ ਉਹੀ ਸਿਲਸਿਲਾ ਸ਼ੁਰੂ ਹੋ ਗਿਆ। ਮੈਂ ਕਿੰਨੀ ਕੁ ਰਾਖੀ ਕਰਦੀ। ਮੈਂ ਇਕੱਲੀ ਬੈਠੀ ਉਡੀਕਦੀ ਰਹਿੰਦੀ, ਮੀਤ ਘਰ ਮੁੜਦਾ। ਨਸ਼ੇ ਵਿੱਚ ਹੁੰਦਾ। ਹੌਲੀ-ਹੌਲੀ ਇਹ ਸਾਰਾ ਕੁਝ ਆਮ ਹੋ ਗਿਆ। ਮੇਰੇ ਸਕੂਲੋਂ ਮੁੜਨ ਤੋਂ ਪਹਿਲਾਂ ਮੀਤ ਘਰੋਂ ਨਿਕਲ ਜਾਂਦਾ। ਮੈਂ ਕਦੇ ਟੀਵੀ ਦੇਖਦੀ, ਕਦੀ ਫੇਸਬੁੱਕ ਖੋਲ੍ਹ ਬੈਠਦੀ। ਘਰ ਖਾਣ ਨੂੰ ਆਉਂਦਾ। ਰਾਜਵੀਰ ਨਾਲ ਗੱਲਾਂ ਕਰਦੀ ਤਾਂ ਮਨ ਨੂੰ ਸਕੂਨ ਮਿਲਦਾ। ਮੈਂ ਜਾਣਦਾਂ ਡਿੰਪਲ, ਮੈਂ ਤੇਰੇ ਨਾਲ ਗ਼ਲਤ ਕੀਤਾ। ਪਰ ਮੇਰੇ ਵੱਸ ਦੀ ਗੱਲ ਨਹੀਂ, ਮੈਨੂੰ ਮਾਫ਼ ਕਰ ਦੇ। ਮੀਤ ਮਾਫ਼ੀਆਂ ਮੰਗਦਾ, ਪਰ ਸਾਡੇ ਮਨ ਵਿਚਲੀ ਇਹ ਦੂਰੀ ਵਧਦੀ ਹੀ ਤੁਰੀ ਜਾਂਦੀ। ਘਰ ਜਿਵੇਂ ਘਰ ਨਾ ਰਿਹਾ। ਮੀਤ ਆਪਣੇ ਦੋਸਤਾਂ ਨੂੰ ਬੁਲਾ ਲੈਂਦਾ, ਸ਼ਰਾਬ ਪੀਤੀ ਜਾਂਦੀ, ਸਿਗਰਟ ਦੀ ਸਮੈਲ ਘਰ ਵਿੱਚ ਫੈਲਣ ਲੱਗਦੀ। ਸਫ਼ਾਈਆਂ ਕਰਦੀ ਕੰਮ ਵਾਲੀ ਦੱਸਦੀ ਕਿ ਕਮਰੇ ਵਿੱਚੋਂ ਸਰਿੰਜਾਂ ਮਿਲੀਆਂ, ਸਿਲਵਰ ਪੇਪਰ ਉਹ ਨਿੱਤ ਹੂੰਝਦੀ।
ਮੀਤ ਪਿਆਰ ਦਿਖਾਉਂਦਾ, ਪਰ ਮੈਨੂੰ ਜਿਵੇਂ ਕੁਝ ਵੀ ਚੰਗਾ ਨਾ ਲੱਗਦਾ। ਮੈਨੂੰ ਇਸ ਸਭ ਦੀ ਜ਼ਰੂਰਤ ਨਹੀਂ ਮੀਤ। ਪਰ ਸੁਣਨਾ ਤੇ ਸਮਝਣਾ ਮੀਤ ਦੇ ਵੱਸ ਦੀ ਗੱਲ ਨਹੀਂ ਸੀ। ਮੇਰਾ ਅੰਦਰ ਕੁੜੱਤਣ ਨਾਲ ਭਰ ਜਾਂਦਾ। ਤੁਸੀਂ ਬੱਚਾ ਕਿਉਂ ਨਹੀਂ ਕਰਦੇ? ਘੱਟੋ-ਘੱਟ ਬਿਜ਼ੀ ਤਾਂ ਰਹੋਗੇ। ਮੇਰੇ ਨਾਲ ਵਾਲੀ ਮੈਡਮ ਅਕਸਰ ਆਖਣ ਲੱਗਦੀ, ਪਰ ਹਕੀਕਤ ਤਾਂ ਮੈਂ ਹੀ ਜਾਣਦੀ ਹਾਂ। ਮੈਂ ਆਉਣ ਵਾਲੇ ਕੱਲ੍ਹ ਦੀ ਕਲਪਨਾ ਕਰਦੀ ਹੋਈ ਵੀ ਕੰਬ ਜਾਂਦੀ। ਮੈਨੂੰ ਸਾਡੇ ਸਕੂਲ ਵਾਲੀ ਮਿਡ ਡੇ ਮੀਲ ਵਰਕਰ ਯਾਦ ਆ ਜਾਂਦੀ। ਉਹਦਾ ਘਰ ਵਾਲਾ ਵੀ ਆਹੀ ਕੁਝ ਕਰਦਾ ਸੀ। ਉਹ ਨਿੱਤ ਆਪਣੇ ਘਰ ਦੀ ਕਥਾ ਛੇੜ ਬੈਠਦੀ, ਹਰ ਰੋਜ਼ ਸਟਾਫ਼ ਤੋਂ ਪੈਸੇ ਮੰਗਦੀ। ਸਕੂਲ ਨਾ ਹੁੰਦਾ ਤਾਂ ਸ਼ਾਇਦ ਉਹਦੇ ਬੱਚੇ ਰੋਟੀ ਨੂੰ ਵੀ ਤਰਸਦੇ। ਸਕੂਲ ਦਾ ਖਾਣਾ ਬਣਾ ਕੇ ਉਹ ਘਰ ਜੋਗਾ ਵੀ ਲੈ ਕੇ ਜਾਂਦੀ। ਆਰਥਿਕ ਤੰਗੀ ਦੀ ਸਤਾਈ ਉਹ ਮੇਰੇ ਕੋਲ ਬੈਠੀ ਹੰਝੂ ਕੇਰਦੀ। ਉਸਦੀ ਤਕਲੀਫ਼ ਮੈਥੋਂ ਵੱਧ ਕੌਣ ਸਮਝਦਾ? ਮੈਂ ਮਨ ਵਿੱਚ ਆਖਦੀ, ਬਿਮਲਾ ਆਪਾਂ ਤਾਂ ਇੱਕੋ ਜਿਹੀਆਂ ਹਾਂ। ਮੀਤ ਦੀ ਮੰਮੀ ਨੇ ਬਾਹਰੋਂ ਪੈਸੇ ਭੇਜਣੇ ਬੰਦ ਕਰ ਦਿੱਤੇ। ਤਨਖ਼ਾਹ ਨਾਲ ਘਰ ਤਾਂ ਚੱਲਦਾ ਹੀ ਜਾਂਦਾ। ਪਰ ਮੀਤ ਦੇ ਨਸ਼ੇ ਮੈਂ ਕਿਵੇਂ ਪੂਰੇ ਕਰਦੀ? ਪੈਸਿਆਂ ਪਿੱਛੇ ਸਾਡੇ ਵਿੱਚ ਕਲੇਸ਼ ਹੁੰਦਾ ਤੇ ਮਹਾਂ-ਕਲੇਸ਼ ਘਰ ਵਿੱਚ ਉਦੋਂ ਛਿੜਿਆ ਸੀ ਜਦੋਂ ਡਾਲੇਕੇ ਜਿਊਲਰ ਤੋਂ ਮੈਨੂੰ ਪਤਾ ਲੱਗਾ ਸੀ ਕਿ ਮੇਰਾ ਫਸਟ ਮੈਰਿਜ ਐਨੀਵਰਸਰੀ 'ਤੇ ਬਣਾਇਆ ਨੈਕਲੈਸ ਮੀਤ ਉਹਨਾਂ ਕੋਲੇ ਵੇਚ ਆਇਆ ਸੀ। ਮੈਂ ਜਿਊਲਰ ਕੋਲੇ ਫਿੱਕਾ ਜਿਹਾ ਮੁਸਕਰਾਈ। ਘਰ ਆ ਕੇ ਸੇਫ਼ ਖੋਲ੍ਹੀ, ਦੇਖਿਆ ਸੱਚਮੁੱਚ। ਮੈਂ ਇਕੱਲੀ ਬੈਠੀ ਰੋਂਦੀ ਰਹੀ। ਨੈਕਲੈਸ ਦੇ ਪੈਸਿਆਂ ਨਾਲ ਮੀਤ ਦੇ ਕੁਝ ਦਿਨ ਤਾਂ ਸੌਖੇ ਨਿਕਲੇ। ਮੁੜ ਉਹੀ ਕਿਚ-ਕਿਚ ਸ਼ੁਰੂ ਹੋ ਗਈ। ਮੀਤ ਆਪਣੇ ਦੋਸਤਾਂ ਕੋਲੋਂ ਉਧਾਰ ਫੜਨ ਲੱਗਦਾ। ਮੀਤ ਦਾ ਕੋਈ ਦੋਸਤ ਅਕਸਰ ਘਰ ਆਉਂਦਾ। ਗੰਜਾ ਜਿਹਾ, ਗੁੰਡਿਆਂ ਵਰਗਾ ਲੱਗਦਾ। ਮੈਨੂੰ ਘਰ ਵਿੱਚ ਤੁਰੀ ਫਿਰਦੀ ਨੂੰ ਦੇਖਦਾ। ਮੈਂ ਮੀਤ ਨੂੰ ਆਖਦੀ ਤਾਂ ਉਹ ਪਰਵਾਹ ਨਾ ਕਰਦਾ। ਖਾ ਤਾਂ ਨਹੀਂ ਚੱਲਿਆ ਤੈਨੂੰ? ਮੈਂ ਵੀ ਕੋਲ ਈ ਬੈਠਾਂ। ਉਹ ਰੁੱਖਾ ਜਿਹਾ ਬੋਲਦਾ। ਮੈਂ ਮੰਮੀ ਕੋਲੇ ਰੋਂਦੀ। ਆਖਦੀ, ਮੈਨੂੰ ਇਸ ਨਰਕ 'ਚੋਂ ਕੱਢ ਲਓ। ਮੰਮੀ ਮਨ ਭਰ ਆਉਂਦੇ। ਧੀਏ, ਘਰ ਬੰਨ੍ਹਣੇ ਕਿਤੇ ਸੌਖੇ ਪਏ? ਪਿਓ ਤੇਰਾ ਸਿਰ 'ਤੇ ਹੁੰਦਾ ਤਾਂ ਹੋਰ ਗੱਲ ਸੀ। ਮੇਰੀਆਂ ਆਂਦਰਾਂ ਕਿਤੇ ਘੱਟ ਕਲਪਦੀਆਂ। ਉਹਨਾਂ ਦੀ ਆਪਣੀ ਮਜਬੂਰੀ ਸੀ। ਪਰ ਮੈਂ ਘਰ ਕਿਵੇਂ ਬੰਨ੍ਹਦੀ? ਘਰ ਤਾਂ ਖਿੰਡਦਾ ਜਾ ਰਿਹਾ ਸੀ। ਮੈਂ ਰਸੋਈ ਵਿੱਚ ਖੜ੍ਹੀ ਆਟਾ ਗੁੰਨ੍ਹ ਰਹੀ ਸਾਂ। ਕਿਸੇ ਦੇ ਕਦਮਾਂ ਦੀ ਆਹਟ ਸੁਣੀ। ਪਿੱਛੇ ਮੁੜੀ ਤਾਂ ਮੀਤ ਦਾ ਉਹੀ ਦੋਸਤ ਦਰਵਾਜ਼ੇ ਵਿੱਚ ਖੜ੍ਹਾ ਸੀ। ਮੈਂ ਘਬਰਾ ਗਈ। ਉਹਨੇ ਅੱਗੇ ਵਧ ਕੇ ਮੇਰਾ ਹੱਥ ਫੜਨਾ ਚਾਹਿਆ, ਪਰ ਮੈਂ ਉਹਨੂੰ ਧੱਕਾ ਦੇ ਕੇ ਡਰਾਇੰਗ ਰੂਮ ਵੱਲ ਦੌੜ ਗਈ। ਮੀਤ ਨਸ਼ੇ ਵਿੱਚ ਪਿਆ ਸੀ। ਮੈਂ ਉਹਨੂੰ ਹਲੂਣਦੀ ਰਹੀ, ਰੋਂਦੀ ਰਹੀ, ਪਰ ਉਸਨੂੰ ਕੋਈ ਸੁਰਤ ਨਹੀਂ ਸੀ। ਮੇਰੇ ਰੌਲਾ ਪਾ ਦੇਣ ਦੇ ਡਰੋਂ ਉਹ ਬੰਦਾ ਤਾਂ ਚਲਾ ਗਿਆ, ਪਰ ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਅਗਲੇ ਦਿਨ ਸਕੂਲ ਵੀ ਨਾ ਗਈ। ਬੁਖ਼ਾਰ ਨਾਲ ਪਿੰਡਾ ਤਪਦਾ ਰਿਹਾ। ਕਮਰੇ ਵਿੱਚ ਗਰਮੀ ਹੋਈ ਤਾਂ ਅਹਿਸਾਸ ਹੋਇਆ ਕਿ ਲਾਈਟ ਗਈ ਹੋਈ ਹੈ, ਏਸੀ ਬੰਦ ਹੋ ਗਿਆ ਹੈ। ਮੀਤ ਨੂੰ ਗਿਆਂ ਘੰਟੇ ਤੋਂ ਉੱਤੇ ਹੋਣ ਲੱਗੇ। ਮੈਂ ਜਾਣਦੀ ਹੀ ਸਾਂ ਉਹਨੇ ਰੋਜ਼ ਵਾਂਗ ਹੀ ਮੁੜਨਾ, ਅੱਧੀ ਰਾਤ ਨੂੰ। ਉੱਠ ਕੇ ਬੇਮਤਲਬ ਹੀ ਗੇਟ ਅੱਗੇ ਆ ਖੜ੍ਹੀ ਹਾਂ। ਗਲੀ ਵਿੱਚ ਹਲਕਾ-ਹਲਕਾ ਹਨੇਰਾ ਹੈ। ਕੋਈ-ਕੋਈ ਬੰਦਾ ਤੁਰਿਆ ਫਿਰਦਾ ਦਿਸਦਾ। ਸਟਰੀਟ ਲਾਈਟ ਦੀ ਪੀਲੀ ਜਿਹੀ ਰੌਸ਼ਨੀ ਵਿੱਚ ਗਲੀ ਦਾ ਆਖ਼ਰੀ ਘਰ ਬਹੁਤ ਖ਼ੂਬਸੂਰਤ ਲੱਗ ਰਿਹਾ।
ਵਿਆਹ ਹੈ ਉਸ ਘਰ ਵਿੱਚ, ਸੱਜਰਾ ਪੇਂਟ ਕੀਤਾ ਹੋਇਆ। ਮੈਨੂੰ ਯਾਦ ਹੈ ਸਾਡੇ ਵਿਆਹ ਮੌਕੇ ਮੀਤ ਨੇ ਕਲਰ ਸਿਲੈਕਸ਼ਨ ਲਈ ਮੈਨੂੰ ਪੁੱਛਿਆ ਸੀ। ਅਸੀਂ ਆਪਣੇ ਰੂਮ ਲਈ ਡਾਰਕ ਕਲਰ ਚੁਣਿਆ। ਸੂਹੇ ਰੰਗ ਮੁਹੱਬਤਾਂ ਦੇ ਹੁੰਦੇ ਮੀਤ, ਮੈਂ ਆਖਿਆ ਸੀ। ਸੱਚਮੁੱਚ muhabbat ਬਿਨਾਂ ਹਰ ਰੰਗ ਫਿੱਕਾ ਹੁੰਦਾ। ਮੈਂ ਹੁਣ ਸੋਚਦੀ, ਕਾਸ਼ ਮੀਤ ਦਾ ਰਾਹ ਇੰਜ ਦੇਖਿਆ ਹੁੰਦਾ, ਗੇਟ ਮੂਹਰੇ ਖੜ੍ਹ ਕੇ। ਕਾਸ਼ ਮੀਤ ਨੇ ਉਹ ਰਾਹ ਨਾ ਚੁਣਿਆ ਹੁੰਦਾ ਜਿਸਨੇ ਬਸ। ਮੈਂ ਇਸ ਰਾਹ ਚਾਹ ਕੇ ਨਹੀਂ ਸਾਂ ਤੁਰਿਆ ਡਿੰਪਲ। ਬਸ ਹਾਲਾਤ ਹੀ ਐਸੇ ਬਣਦੇ ਗਏ। ਮੰਮੀ ਪਾਪਾ ਬਾਹਰ ਚਲੇ ਗਏ ਬ੍ਰਦਰ ਕੋਲ, ਮੈਂ ਕਾਲਜ ਸਾਂ ਉਦੋਂ। ਪਹਿਲਾਂ ਪੜ੍ਹਨ ਦਾ ਬਹਾਨਾ ਬਣ ਗਿਆ, ਫਿਰ ਇੱਥੋਂ ਵਾਲੀ ਜਾਇਦਾਦ ਦਾ। ਮੈਂ ਇੰਡੀਆ ਰਿਹਾ। ਕੰਮ ਵਾਲੀ ਖਾਣਾ ਬਣਾ ਜਾਂਦੀ, ਸਫਾਈਆਂ ਵਾਲੀ ਸਫਾਈਆਂ ਕਰੀ ਜਾਂਦੀ। ਨਾ ਘਰ ਜਲਦੀ ਮੁੜਨ ਦੀ ਕਾਹਲ, ਨਾ ਲੇਟ ਆਏ ਤੋਂ ਕੋਈ ਡਾਂਟਣ ਵਾਲਾ। ਮੇਰੇ ਦੋਸਤ ਜਾਣਦੇ ਸੀ ਮੈਂ ਇਕੱਲਾ ਰਹਿੰਦਾ। ਉਹ ਮੇਰੇ ਵੱਲ ਬੈਠੇ ਸ਼ਰਾਬ ਪੀਂਦੇ। ਬਸ ਉਹੀ ਸੰਗਤ ਹੌਲੀ-ਹੌਲੀ। ਮੀਤ ਦੀ ਆਪਣੀ ਕਹਾਣੀ ਸੀ। ਮੈਨੂੰ ਇਕੱਲ ਨੇ ਇੰਜ ਦਾ ਬਣਾ ਦਿੱਤਾ ਡਿੰਪਲ, ਉਹ ਆਖਦਾ। ਮੈਨੂੰ ਮੇਰੀ ਇਕੱਲ ਖਾਣ ਨੂੰ ਆਉਂਦੀ, ਆਖਿਰ ਮੇਰੀ ਹੀ ਜ਼ਿੰਦਗੀ ਕਿਉਂ ਬਰਬਾਦ ਕੀਤੀ ਤੁਸੀਂ? ਮੇਰੀ ਮਾਂ ਮੈਨੂੰ ਸੁਖੀ ਵਸਦਾ ਦੇਖਣਾ ਚਾਹੁੰਦੀ ਸੀ ਬਸ। ਮੈਂ ਅਕਸਰ ਮੀਤ ਨੂੰ ਪੁੱਛਦੀ, ਆਪਣੀ ਮਾਂ ਦਾ ਦੁੱਖ ਦੱਸਦੀ, ਪਰ ਜਵਾਬ ਕੀ ਸੀ ਮੀਤ ਕੋਲ? ਉਹਨੂੰ ਤਾਂ ਬਸ ਇੱਕ ਔਰਤ ਚਾਹੀਦੀ ਸੀ ਰਾਤ ਗੁਜ਼ਾਰਨ ਲਈ, ਘਰ ਸੰਭਾਲਣ ਲਈ। ਉਹ ਮੈਂ ਹੁੰਦੀ ਜਾਂ ਕੋਈ ਹੋਰ, ਉਹਨੂੰ ਕੀ ਫਰਕ ਪੈਂਦਾ ਸੀ? ਹੁਣ ਕੀ ਫਰਕ ਪੈਂਦਾ ਰਾਜਵੀਰ? ਮੈਨੂੰ ਸ਼ਬਦ ਨਾ ਮਿਲਦੇ। ਮੈਂ ਹਰ ਪਲ ਰੱਜ ਕੇ ਜੀਣ ਦੀ ਕੋਸ਼ਿਸ਼ ਕਰਦੀ, ਪਰ ਸਫਲ ਨਾ ਹੁੰਦੀ। ਅੰਦਰ ਕੁਝ ਖੁਰਦਾ ਰਹਿੰਦਾ, ਜ਼ੁਬਾਨ 'ਤੇ ਕਦੀ ਹੁਣ ਸ਼ਿਕਾਇਤ ਨਹੀਂ ਆਉਂਦੀ। ਮੰਮੀ ਨੂੰ ਵੀ ਹੁਣ ਕਦੀ ਕੁਝ ਨਹੀਂ ਦੱਸਦੀ। ਉਹ ਸ਼ੁਕਰ ਮਨਾਉਂਦੇ ਨੇ, ਸੋਚਦੇ ਨੇ ਸ਼ਾਇਦ ਸਭ ਠੀਕ ਹੋ ਗਿਆ। ਕਹਿੰਦੇ ਨੇ ਬਸ ਧੀਏ, ਪਰਮਾਤਮਾ ਸਭ ਦਾ ਹੀ ਸੋਚਦਾ, ਆਪੇ ਸਿਆਣਾ ਬਣ ਜਾਣਾ ਉਹਨੇ। ਮੈਂ ਮੰਮੀ ਨੂੰ ਨਹੀਂ ਦੱਸਦੀ ਕਿ ਉਹ ਮੀਤ ਦੇ ਸਿਆਣਾ ਬਣਨ ਦੀ ਉਡੀਕ ਕਰਦੇ ਨੇ ਤੇ ਮੈਂ। ਮੈਂ ਚੱਲਦਾ ਤੇਰੇ ਨਾਲ, ਆ ਆਪਾਂ ਮਿਲਦੇ ਹਾਂ ਕਿਸੇ ਡਾਕਟਰ ਨੂੰ। ਰਾਜਵੀਰ ਨੇ ਬਹੁਤ ਤਰਲੇ ਲਏ ਸੀ, ਪਰ ਮੇਰਾ ਮਨ ਨਹੀਂ ਮੰਨਿਆ। ਮੈਂ ਸੋਚਦੀ, ਕਿਸ ਲਈ? ਹੁਣ ਜਿਵੇਂ ਮਕਸਦ ਹੀ ਮੁੱਕ ਗਿਆ ਹੋਵੇ। ਮਕਸਦ ਲੱਭਣ ਲਈ ਹੀ ਮੈਂ ਦਿਸ਼ਾ ਸੈਂਟਰ ਨਾਲ ਜੁੜੀ ਸਾਂ। ਡੈਮੋ ਲੈਕਚਰ ਵਿੱਚ ਡਾਕਟਰ ਅਵਿਨਾਸ਼ ਨੇ ਬਹੁਤ ਡਿਟੇਲ ਵਿੱਚ ਸਮਝਾਇਆ ਸੀ ਸਾਰਾ ਕੁਝ, ਏਡਜ਼, ਇਸ ਦੇ ਫੈਲਣ ਦੇ ਕਾਰਨ, ਬਚਾਅ ਤੇ ਇਲਾਜ। ਹਫ਼ਤਾ ਕੁ ਸਾਡੀ ਟ੍ਰੇਨਿੰਗ ਚੱਲੀ। ਸੈਂਟਰ ਨਾਲ ਜੁੜ ਕੇ ਪਤਾ ਲੱਗਿਆ, ਏਡਜ਼ ਜਾਂ HIV ਦੇ ਮਰੀਜ਼ਾਂ ਦੀ ਗਿਣਤੀ ਵੀ ਬਹੁਤ ਹੈ। ਅਸੀਂ ਮਰੀਜ਼ ਨੂੰ ਤੰਦਰੁਸਤ ਤੇ ਆਮ ਵਰਗੀ ਜ਼ਿੰਦਗੀ ਜਿਉਣ ਲਈ ਉਤਸ਼ਾਹਿਤ ਕਰਦੇ, ਸਮਝਾਉਂਦੇ ਕਿ ਐਸੀਆਂ ਅਣਗਿਣਤ ਉਦਾਹਰਨਾਂ ਨੇ ਜਿੱਥੇ HIV positive ਕਈ-ਕਈ ਸਾਲਾਂ ਤੋਂ ਆਮ ਵਾਂਗ ਹੀ ਜੀ ਰਹੇ ਨੇ। ਮੈਨੂੰ ਇਹ ਸਭ ਚੰਗਾ ਲੱਗਦਾ। ਮਰੀਜ਼ ਦੇ ਚਿਹਰੇ ਦੀ ਖੁਸ਼ੀ ਮੈਨੂੰ ਊਰਜਾ ਦਿੰਦੀ।
ਹੁਣ ਜਦ ਵੀ ਖੁਦ ਦੀ ਸ਼ਕਲ ਦੇਖਦੀ ਹਾਂ ਸ਼ੀਸ਼ੇ ਵਿੱਚ ਤਾਂ ਲੱਗਦਾ ਜਿਵੇਂ ਕੋਈ ਹੋਰ ਹੋਵੇ। ਸ਼ਾਇਦ ਮੈਂ ਖੁਦ ਨੂੰ ਹੀ ਖੁਦ ਦੇ ਅੰਦਰੋਂ ਮਾਰ ਲਿਆ ਹੈ। ਮੈਂ ਕਿੰਨਾ ਕੁ ਜੀ ਸਕਦਾਂ ਡਾਕਟਰ? ਮੀਤ ਨੇ ਡਾਕਟਰ ਅਵਿਨਾਸ਼ ਨੂੰ ਪੁੱਛਿਆ ਸੀ। ਡਾਕਟਰ ਅਵਿਨਾਸ਼ ਨੇ ਇੱਕ ਛਿਣ ਲਈ ਮੇਰੇ ਵੱਲ ਦੇਖਿਆ। ਸਭ ਤੋਂ ਪਹਿਲਾਂ ਡਰੱਗਜ਼ ਛੱਡੋ, ਇਹ ਬੇਹੱਦ ਜ਼ਰੂਰੀ ਹੈ। ਉਸਨੇ ਕਈ ਸਾਰੀਆਂ ਦਵਾਈਆਂ ਲਿਖ ਕੇ ਦਿੱਤੀਆਂ। ਮੈਨੂੰ ਵੀ ਬਲੱਡ ਟੈਸਟ ਕਰਵਾਉਣ ਲਈ ਆਖਿਆ, ਪਰ ਮੇਰਾ ਮਨ ਨਾ ਮੰਨਿਆ। ਜੋ ਵੀ ਹੋਵੇਗਾ, ਮੈਨੂੰ ਉਸਦਾ ਕੋਈ ਡਰ ਨਹੀਂ, ਮੈਂ ਮਨ ਵਿੱਚ ਸੋਚ ਲਿਆ। ਮੈਂ ਮੀਤ ਨੂੰ ਹੌਸਲਾ ਦਿੰਦੀ, ਤਕੜੇ ਹੋਣ ਲਈ ਪ੍ਰੇਰਦੀ। ਮੀਤ, ਆਪਾਂ ਦੂਜਿਆਂ ਲਈ ਪ੍ਰੇਰਨਾ ਬਣੀਏ। ਤੂੰ ਬਾਹਰ ਆ ਇਸ ਦਲਦਲ 'ਚੋਂ, ਫਿਰ ਆਪਾਂ ਹੋਰਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ, ਆਪਾਂ ਦੋਵੇਂ ਮਿਲ ਕੇ। ਮੈਨੂੰ ਮੇਰੇ ਵਰਗੀਆਂ ਸੈਂਕੜੇ ਹਜ਼ਾਰਾਂ ਔਰਤਾਂ ਦੀ ਹੋਣੀ ਦਿਸਣ ਲੱਗਦੀ, ਪਰ ਮੀਤ ਖੁਦ ਨੂੰ ਬਦਲ ਨਾ ਸਕਿਆ। ਮੈਂ ਯਤਨ ਕਰਨਾ ਛੱਡ ਦਿੱਤਾ। ਦੂਜੀ ਵਾਰ ਮੈਂ ਵੀ ਡਾਕਟਰ ਅਵਿਨਾਸ਼ ਕੋਲ ਦਿਸ਼ਾ ਸੈਂਟਰ ਲਈ ਕੰਮ ਕਰਨ ਦੀ ਇੱਛਾ ਪ੍ਰਗਟਾਈ ਸੀ। ਫਾਰਮ ਭਰਿਆ ਤੇ ਡੈਮੋ ਕਲਾਸ ਲਗਾਈ। ਮੇਰੇ ਵਰਗੇ ਕਈ ਹੋਰ ਵਲੰਟੀਅਰ ਦਿਸ਼ਾ ਸੈਂਟਰ ਲਈ ਕੰਮ ਕਰਦੇ ਨੇ। ਨਿਰਾਸ਼ ਹੋ ਚੁੱਕੇ ਲੋਕਾਂ ਨੂੰ ਜ਼ਿੰਦਗੀ ਜਿਉਣ ਦੀ ਦਿਸ਼ਾ ਦੇਣਾ ਹੀ ਸਾਡੇ NGO ਦਾ ਮਾਟੋ ਹੈ। ਹੁਣ ਜਲਦੀ ਹੀ NGO ਬੇਸਹਾਰਿਆਂ ਲਈ ਘਰ ਬਣਾ ਰਿਹਾ ਹੈ। ਕਿੰਨੀ ਹੀ ਦੇਰ ਦੀ ਘਰ ਤੋਂ ਬਾਹਰ ਖੜ੍ਹੀ ਹਾਂ। ਹਨੇਰਾ ਹੋਰ ਗੂੜ੍ਹਾ ਹੋ ਚੁੱਕਿਆ। ਗੇਟ ਬੰਦ ਕਰਕੇ ਮੁੜ ਡਰਾਇੰਗ ਰੂਮ ਵਿੱਚ ਆ ਬੈਠੀ ਹਾਂ। ਲਾਈਟ ਵੀ ਆ ਗਈ ਹੈ। ਇੱਕ ਪਲ ਲਈ ਸੋਚਦੀ ਹਾਂ ਰੋਟੀ ਬਣਾ ਕੇ ਖਾ ਲਵਾਂ, ਫਿਰ ਖੁਦ ਹੀ ਇਸ ਗੱਲ ਨੂੰ ਖਾਰਿਜ ਕਰਦੀ ਹਾਂ। ਰੋਟੀ ਦੀ ਜ਼ਰੂਰਤ ਨਹੀਂ ਬਹੁਤੀ, ਦੁੱਧ ਦਾ ਗਲਾਸ ਪੀ ਲਵਾਂਗੀ ਸੌਣ ਲੱਗਿਆਂ। ਮੀਤ ਨੇ ਤਾਂ ਪਤਾ ਨਹੀਂ ਕਦ ਮੁੜਨਾ। ਉੱਠ ਕੇ ਅਲਮਾਰੀ ਵਿੱਚੋਂ ਮਰੀਜ਼ਾਂ ਦੀ ਕੇਸ ਸਟੱਡੀ ਵਾਲੀ ਫਾਈਲ ਕੱਢ ਲੈਂਦੀ ਹਾਂ। ਨਵੇਂ ਮਰੀਜ਼ਾਂ ਦੇ ਕੇਸ ਪੜ੍ਹਦੀ ਹਾਂ। ਫਾਈਲ ਦੇ ਆਖਿਰ ਵਿੱਚ ਮੀਤ ਦਾ ਕੇਸ ਵੀ ਪਿਆ ਹੈ। ਇੱਕ ਵਾਰ ਫਿਰ ਦੁਬਾਰਾ ਫਾਰਮ 'ਤੇ ਨਜ਼ਰ ਮਾਰਦੀ ਹਾਂ। ਕਈ ਵਾਰ ਪੜ੍ਹਿਆ, ਫਿਰ ਪੜ੍ਹਦੀ ਹਾਂ। ਨਾਲ ਉਸਦੀ ਬਲੱਡ ਰਿਪੋਰਟ ਅਟੈਚਡ ਹੈ। Report result HIV positive, routes affected needle. ਅੱਗੇ ਪਤੀ ਜਾਂ ਪਤਨੀ ਵਾਲਾ ਖਾਨਾ ਖਾਲੀ ਹੈ। ਮੈਂ ਆਪਣਾ ਬਲੱਡ ਟੈਸਟ ਨਹੀਂ ਕਰਵਾਇਆ। ਜਾਣਦੀ ਹਾਂ ਮੀਤ ਹਰ ਪਲ ਮੌਤ ਵੱਲ ਸਰਕਦਾ ਪਿਆ। ਨਸ਼ਿਆਂ ਨੇ ਉਸਦੀ ਦੇਹ ਨੂੰ ਤਬਾਹ ਕਰ ਸੁੱਟਿਆ। ਉਸਦੀ ਰੋਗ ਪ੍ਰਤੀਰੋਧਕ ਸ਼ਕਤੀ ਬਹੁਤੀ ਨਹੀਂ ਹੈ। ਉਹਨੇ ਨਸ਼ੇ ਛੱਡਣ ਦੀ ਕੋਸ਼ਿਸ਼ ਮੁੜ ਕੀਤੀ, ਪਰ ਹੁਣ ਨਸ਼ੇ ਉਸਨੂੰ ਨਹੀਂ ਛੱਡਦੇ। ਅੱਜਕੱਲ੍ਹ ਮੀਤ ਜਦੋਂ ਪੈਸੇ ਮੰਗਦਾ, ਮੈਂ ਨਾਂਹ ਨਹੀਂ ਕਰਦੀ। ਉਸਦੀ ਕੋਈ ਵੀ ਗੱਲ ਹੁਣ ਮੈਨੂੰ ਬੁਰੀ ਨਹੀਂ ਲੱਗਦੀ। ਜਾਣਦੀ ਹਾਂ ਅੱਗੇ ਖੂਹ ਹੈ, ਪਿੱਛੇ ਖਾਈ। ਮੀਤ ਦੋਨਾਂ ਵਿੱਚੋਂ ਕਿਸੇ ਵਿੱਚ ਵੀ ਡਿੱਗ ਸਕਦਾ, ਪਰ ਹੁਣ ਮੈਂ ਨਾ ਉਸਨੂੰ ਪਿੱਛੇ ਮੁੜਨ ਨੂੰ ਕਹਿੰਦੀ ਹਾਂ, ਨਾ ਅੱਗੇ ਵਧਣ ਤੋਂ ਰੋਕਦੀ ਹਾਂ। ਸ਼ਾਇਦ ਹੁਣ ਬਹੁਤ ਦੇਰ ਹੋ ਚੁੱਕੀ ਹੈ। ਧੰਨਵਾਦ।